ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਜੀ ਵੀਰੋ, ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈ ਚ ਹੋਣ ਜੀ ਬਰਕਤਾਂ। ਤੇ ਲੋ ਜੀ, ਪਰਿਵਾਰ ਦੇ ਵਿੱਚ ਬੈਠੇ ਆਪਣੇ ਘਰ ਵੀ ਦਿਨ ਦੇ 12 ਵੱਜ ਚੁੱਕੇ ਆ। ਪਹਿਲਾ ਕੰਮ ਤਾਂ ਜੀ ਖੇਤ ਦੇ ਵਿੱਚ ਦੋਨੇ ਮੋਟਰਾਂ ਚੱਲਦੀਆਂ ਤੀਆਂ, ਵੀ ਪਿੰਡ ਤਾਂ ਚੱਲ ਅਮਨ ਦੇਖਦਾ ਰਿਹਾ, ਫਿਰ ਥੋੜ੍ਹੀ ਜਿਹੀ ਵੱਟਾਂ ਜਿਹੀਆਂ ਵੱਢਣ ਵਾਲੀਆਂ ਤੀਆਂ ਇੱਕ ਦੋ, ਉਹ ਵੀ ਵੱਢਤੀਆਂ, ਵੀ ਸਾਫ਼ ਸਫਾਈਆ ਚੱਲੀ ਜਾਂਦਾ। ਵੀ ਕੰਮ ਤੁਹਾਨੂੰ ਪਤਾ ਵੀ 10-11 ਵਜੇ ਤੱਕ ਸਾਰਾ ਹੀ ਨਿਬੜਦਾ। ਚਲੋ ਘਰ ਵੀ ਹਰਜੀਤ ਵੀ ਪੰਮੂ ਰਾਹੀਂ 7:30 ਵਜੇ ਸਕੂਲ ਚਲੇ ਜਾਂਦੇ ਆ, ਵੀ ਉਹਦੇ ਬਾਅਦ ਲੱਗੀ ਰਹਿੰਦੀ ਇਹਨੂੰ ਵੀ 10-11 ਵੱਜ ਜਾਂਦੇ ਆ। ਵੀ ਸਾਫ਼ ਸਫਾਈਆ ਕਰਦੇ ਨੂੰ ਇੰਨੇ ਕੁ ਨੂੰ 11 ਕੁ ਵੱਜਦੇ ਨੂੰ ਅਸੀਂ ਮੁੜਦੇ ਆ, ਵੀ ਪ੍ਰਸ਼ਾਦਾ ਛਕਣਾ ਹੁੰਦਾ। ਸੁਬਾਹ ਨਹੀਂ ਜੀ ਪ੍ਰਸ਼ਾਦਾ ਛਕ ਹੁੰਦਾ, ਫਿਰ ਸਭ ਲੰਘ ਜਾਂਦੇ ਖੇਤਾਂ ਨੂੰ ਬਸ। ਵੀ ਪਰਮ ਨੂੰ ਸਕੂਲ ਚੜਾਉਣਾ ਮੈਂ 7:15 ਵਜੇ, ਉਹ ਤੋਂ ਬਾਅਦ ਸਿੱਧਾ ਹੀ ਖੇਤ ਨੂੰ ਜਾਣਾ ਹੈ। ਤੇ ਹੁਣ ਬੈਠੇ ਆ ਜੀ, ਭੈਣ ਕੋਲ ਜਾਣਾ ਰਜਵੰਤ ਕੋਲ। ਪਿਛਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਭੂਆ ਜੀ ਨੂੰ ਦੇ ਕੇ ਆਏ ਤੇ ਸੰਧਾਰਾ, ਤੇ ਹੁਣ ਰਜਵੰਤ ਭੈਣ ਕੋਲ ਜਾਣਾ ਸੰਧਾਰਾ ਦੇਣ। ਤੇ ਪਰਮ ਰਾਹੀਂ ਫੇਰ ਦੋਨੇ ਸਕੂਲ ਗਏ ਵੇ ਆ, ਤੇ ਪਾਪਾ ਜੀ ਗਏ ਵੇ ਆ ਵੀ ਉਰੇ ਤੇ 3-4 ਕਿਲੋਮੀਟਰ ਗੁਰਦੁਆਰਾ ਹੈ ਜੀ ਸਾਡੇ, ਮੰਡ ਵਾਲਾ ਗੁਰਦੁਆਰਾ ਕਹਿੰਦੇ ਜਿਹਨੂੰ, ਉੱਥੇ ਚਲੇ ਜਾਂਦੇ ਚ ਪਤਾ ਨਹੀਂ ਕਿਆ ਮਨ ਚ ਆਉਂਦਾ, ਦਿਨ ਦੇ ਵਿੱਚ ਲੰਗਰ ਦੇ ਵਿੱਚ ਸੇਵਾ ਕਰਨ ਚਲੇ ਜਾਂਦੇ ਆ। ਸਾਨੂੰ ਵੀ ਤਾਂ ਪਤਾ ਲੱਗਿਆ ਵੀ ਜਦੋਂ ਹੁਣ ਆਏ ਆ ਖੇਤ ਤੇ ਹਰਜੀਤ ਨੇ ਫੋਨ ਕਰਾਇਆ ਤਾਂ ਵੀ ਪਾਪਾ ਜੀ ਜਿਹੜੇ ਰੋਟੀ ਨਹੀਂ ਖਾਣ ਆਏ ਕਹਿੰਦੇ ਪਿੱਛੇ ਹੀ, ਤਾਂ ਮੈਨੂੰ ਪਤਾ ਲੱਗਿਆ ਵੀ ਦੱਸ ਕੇ ਨਹੀਂ ਗਏ। ਚਲੋ ਹੁਣ ਤੁਹਾਨੂੰ ਪਤਾ ਵੀ ਉਹਨਾਂ ਦੀ ਸੋਚ ਅਲੱਗ ਹੈ, ਉਹ ਕਹਿੰਦੇ ਵੀ ਆਪਣੀ ਸੇਵਾ ਵੀ ਕਰੀ ਜਾਣੀ, ਵੀ ਅਸੀਂ ਕਹਿ ਨਹੀਂ ਸਕਦੇ ਵੀ ਬਾਪੂ ਜੋ ਕਰਦਾ ਆਪਣੇ ਮਨ ਨਾਲ ਕਰੀ ਜਾਂਦਾ, ਵੀ 2-2:30 ਵਜੇ ਆ ਵੀ ਜਾਣਾ ਉਹਨੇ, ਵੀ ਹਫ਼ਤੇ 'ਚ ਨੂੰ ਕਿਤੇ 1-2 ਦਿਨ ਜ਼ਰੂਰ ਜਾਇਆ ਹੁੰਦਾ ਹੈ, ਵੀ ਉਹ ਸੇਵਾ ਕਰਿਆ ਹੁੰਦਾ ਉੱਥੇ। ਤੇ ਹੁਣ ਭੈਣ ਕੋਲ ਨੂੰ ਜਾਣਾ ਜੀ, ਹਰਜੀਤ ਤਿਆਰ ਹੈ। ਘਰ ਦੇ ਵਿੱਚ ਬਾਪੂ ਉੱਥੇ ਆ, ਅਮਨ ਹੈ ਜੀ, ਮੈਨੂੰ ਲੱਗਦੀ ਫੋਨ ਆਇਆ ਉਹਨੂੰ, ਬੈਠਾ ਸਾਡੇ ਕੋਲ ਤਾਂ ਬਾਹਰ ਨੂੰ ਲੰਘ ਗਿਆ ਹੈ ਨਾ।
ਹਾਂਜੀ।
ਤੇ ਹੁਣ ਪਹਿਲਾਂ ਹਰਜੀਤ ਨਾਲੇ ਮਿਲਾਉਂਦਾ ਜੀ ਮੈਂ ਤੁਹਾਨੂੰ। ਲਓ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ।
ਹਾਂਜੀ, ਭੈਣ ਨੂੰ ਚੱਲੇ ਆ ਸੰਧਾਰਾ ਦੇਣ। ਪਿਛਲੀ ਵੀਡੀਓ ਵਿੱਚ ਭੂਆ ਜੀ ਨੂੰ ਦੇ ਕੇ ਆਏ ਤੇ ਵੀ ਬਹੁਤ ਵੀਰ ਆ ਤੇ ਭੈਣਾਂ ਨੇ ਬਹੁਤ ਵਧੀਆ ਵਧੀਆ ਕਮੈਂਟ ਕਰੇ ਆ।
ਹੂੰ।
ਵਾਹਿਗੁਰੂ ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ ਜੀ।
ਹੂੰ।
ਤੇ ਹੁਣ ਚਲੋ ਬੱਚੇ ਸਕੂਲ ਨੂੰ ਗਏ ਹੋਏ ਆ ਜੀ, ਵੀ ਗਰਮੀ ਵੀ ਬਹੁਤ ਆ, ਬੱਚੇ ਨਾਲ ਲਿਜਾਣ ਦਾ ਕੰਮ ਵੀ ਨਹੀਂ ਹੈਗਾ।
ਹੂੰ। ਗਰਮੀ ਵੀ ਬਾਈ ਦੇਖੋ,
ਗਰਮੀ ਨੇ ਬੱਸ ਕਰਾਈ ਪਈ ਹੈ ਜੀ।
ਏਸੀ ਨੇ ਬਾਈ ਬਚਾਏ ਪਏ ਆ ਅਸੀਂ ਤਾਂ।
ਹਾਂਜੀ ਹਾਂਜੀ, ਆਉਣ ਵੀ ਬਸ ਤਿਆਰ ਹੋ ਕੇ ਬਸ ਐਂ ਹੋ ਗਿਆ ਵੀ ਕਦ ਬਹਿ ਜਾਈਏ ਏਸੀ 'ਚ।
ਹੈਂ।
ਇੱਕ ਜਿਹੜੇ ਵੀ ਕਹਿ ਦਿੰਦੇ ਵੀ ਭੈਣਾਂ ਨੂੰ ਉਡੀਕ ਹੁੰਦੀ ਹੈ ਤਿਉਹਾਰ ਪਰ, ਵੀ ਭੈਣ ਕੋਲ ਜ਼ਰੂਰ ਜਾਣਾ ਹੈ ਜੀ।
ਹੂੰ। ਹੂੰ।
ਵੀ ਭੈਣ ਕੋਲ ਨੂੰ ਚੱਲੇ ਆ ਹੁਣ।
ਬੰਦੇ ਬਾਈ ਸਾਡੇ ਦੋਵੇਂ ਬੱਚੇ ਸਕੂਲ ਗਏ ਵੇ ਨੇ, ਅਸੀਂ ਉਹਨਾਂ ਨੂੰ ਵੀ ਲੈ ਜਾਣਾ ਤਾਂ ਹਨਾ।
ਹਾਂਜੀ ਹਾਂਜੀ, ਕੁਛ ਗਰਮੀ ਹੋਈ ਹੋਈ ਹੈ, ਇਹ ਤਾਂ ਲੱਗ ਆ ਭੈਣ ਵੀ ਇੱਥੇ ਬੱਚੇ ਲਿਜਾ ਸਕਦੇ ਤੇ।
ਹਾਂ ਲੋ ਬਾਈ, ਅਮਨ ਵੀ ਆ ਗਿਆ। ਲੈ ਵੀ ਹੁਣ ਤਾਂ ਰਹਿਣਾ ਘਰ।
ਹੈਂ? ਲੈ ਬਈ, ਹੁਣ ਜਾਣੀ ਅਸੀਂ ਦੇਰ ਤੱਕ ਆ ਸਕਦੇ, ਪੰਮੂ ਹੋਰਾਂ ਨੂੰ ਸਾਂਭ ਲੂੰਗਾ। ਤੇ ਹੈਂ? ਹੈਂ?
ਜਸ਼ਨ।
2 ਵਜੇ ਆ ਜਾਣਾ ਜਸ਼ਨ ਨੇ ਪੂਰੇ 2 ਵਜੇ, ਪੰਮੂ ਨੇ 2:30 ਵਜੇ, ਹਨਾ?
ਹਾਂਜੀ।
ਹਾਲੇ ਤਾਂ ਟਾਈਮ ਬਹੁਤ ਪਿਆ ਏ, ਠੀਕ ਨੀ? ਚਲੋ ਬਾਈ, ਚੱਲ ਰਿਹਾ ਕੰਮ, ਚੱਲੀਏ ਫਿਰ ਸਰਦਾਰਨੀ?
ਹਾਂਜੀ, ਹਾਂਜੀ।
ਲੋ ਵੀ ਚੱਲਦੇ ਆ। ਲੈ ਬਈ ਮਿੱਤਰਾ, ਹੁਣ ਤੂੰ ਰਹਿ ਘਰ। ਲੈ ਬਾਈ, ਮੁੰਡੇ ਨੇ ਆਪਣਾ ਸਾਂਭ ਲੈਣਾ ਘਰ ਇਹਨੇ ਸਾਡੇ ਬੰਦੇ ਨੇ। ਅਸੀਂ ਚੱਲਦੇ ਆ ਬਾਹਰ ਨੂੰ। ਇਹ ਆ ਲਓ, ਬਾਹਰ ਬਾਈ ਵੀ ਸਾਰੇ ਆ ਜਿਹੜਾ ਸੇਕਾ ਬਹੁਤ ਮਾਰਦਾ। ਚੱਲ ਚੱਲ ਬੁੱਗੇ ਚੱਲ ਫਿਰ। ਆਹ ਕੀ ਆਈਟਮ ਹੈ?
ਇਹ ਕੋਈ ਸਬਜ਼ੀ ਹੈ ਜੀ।
ਲੈ।
ਭੈਣ ਨੂੰ ਦੇ ਆਉਂਦੇ।
ਲੈ ਬਾਈ, ਇਹ ਸਾਡੀ ਸਰਦਾਰਨੀ ਕੋਈ ਨਾ ਕੋਈ ਕਾਰੇ ਕਰਦੀ ਰਹਿੰਦੀ। ਬਾਹਰ ਦੇਖੋ ਬਾਈ ਧੁੱਪ ਕਿਹੜੇ ਹਿਸਾਬ ਨਾਲ। ਚੱਲ ਚੱਲ ਬੁੱਗੇ, ਹੁਣ ਚੱਲ ਨਿਕਲ ਜਾ। ਹੈਂ? ਆ ਜਾ ਮੇਰੇ ਨਾਲ।
ਤੁਸੀਂ ਪਰਸ ਪੁਰਸ ਲੈ ਲਿਆ ਨਾ?
ਹਾਂ, ਪਰਸ ਲੈ ਲਿਆ ਮੈਂ। ਠੀਕ ਹੈ, ਚੱਲ। ਫੋਨ ਚੱਕਣਾ? ਅੱਛਾ।
ਬੰਦ ਕਰਦਾ ਜੀ ਫੋਨ, ਨੈਟ ਖੁੱਲਾ ਹੁੰਦਾ ਨਹੀਂ ਤੇ ਘਰ।
ਫੋਨ ਪਰ ਫੋਨ, ਫੋਨ ਪਰ ਫੋਨ, ਹਨਾ?
ਹਾਂਜੀ।
ਚਲੋ ਬਾਈ।
ਹਾਂਜੀ, ਗਰਮੀ ਦਾ ਉਹੀ ਮੈਂ ਤੁਹਾਨੂੰ ਕਹਿੰਦੀ ਵੀ ਜੀ ਨਹੀਂ ਕਰਦਾ ਨਿਕਲਣ ਨੂੰ ਅੰਦਰ ਵੜਿਆ ਤੇ।
ਹਨਾ, ਉੱਪਰ ਤੇ ਆਏ ਆ ਵੀ ਘੱਟ ਗਰਮੀ ਆ ਥੱਲੇ ਬਾਈ, ਉਰੇ ਧੁੱਪ ਪਈ ਜਾਂਦੀ ਹੈ ਇਹ ਕਮਰੇ 'ਚ। ਇਹ ਕਮਰਾ ਸਿਆਲਾਂ 'ਚ ਬੈਸਟ ਆ ਸਾਡਾ।
ਹਾਂਜੀ, ਸਿਆਲ ਚ ਨਿੱਘੇ ਰਹਿੰਦੇ।
ਓ ਹੋ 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 ਹੋ। ਲੈ, ਐਂ ਲਾ ਕੇ ਲਾਗ ਜਾਣ ਨੂੰ ਜੀ ਕਰਦਾ ਬਈ, ਬੱਲੇ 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 ਬੱਲੇ। ਠੀਕ ਨੀ? ਆਹ ਦੇਖ ਲੈ ਬੂਟੀ, ਆਹ ਤੇਰਾ ਬੇਲ ਕਿਹੜੇ ਹਿਸਾਬ ਨਾਲ ਵੱਧ ਰਹੀ ਹੈ।
ਹਾਂਜੀ ਹਾਂ, ਬਹੁਤ।
ਜੇ ਕੋਠੇ ਪਰ ਹੁੰਦੀ ਪਤਾ ਨਹੀਂ ਕਿੰਨੀ ਕੁ ਵੱਧ ਜਾਣੀ ਸੀ।
ਹਾਂਜੀ, ਇਹ ਉੱਪਰ ਰੱਖੇ ਹੁੰਦੇ ਆ ਦਰਅਸਲ ਕੋਠਿਆਂ ਪਰ ਗਮਲੇ, ਹੇਠਾਂ ਨੂੰ ਜਾਂ ਲਟਕਦੀ ਫਿਰ ਸੋਹਣੀ ਲੱਗਦੀ ਸੀ।
ਹੈਂ? ਚੱਲ ਜਸ਼ਨ ਵਿਚਾਰੀ ਉਰੀ ਸਾਂਭੀ ਜਾਂਦੀ, ਕਾਹਨੂੰ ਕੋਠੇ ਪਰ ਚੜਾਉਣੀ ਹੈ।
ਹਾਂਜੀ ਹਾਂ।
ਆਹ ਦੇਖੋ ਬਾਈ, ਆਹ ਬੂਟੇ ਸਾਰੇ ਜਸ਼ਨ ਨੇ ਸਾਂਭੇ ਵੇ ਟੋਟਲੀ। ਬਾਕੀ ਮੌਸਮ ਦੇਖ, ਬੱਦਲਵਾਈ ਜਮਾਂ ਨਹੀਂ। ਚੱਲੀਏ?
ਹਾਂਜੀ।
ਲੈ ਵੀ ਹੁਣ ਤੂੰ ਦੱਸ ਵੀ ਗੱਡੀ ਪਰ ਜਾਣਾ, ਮੋਟਰਸਾਈਕਲ ਪਰ ਜਾਣਾ ਕਿ ਟਰੈਕਟਰ ਪਰ ਜਾਣਾ?
ਆਹੀ ਹੈ ਜੀ ਬਸ ਸਵਾਰੀ ਤਾਂ।
ਹੈਂ?
ਲਾਗੇ ਹੀ ਜਾਣਾ, 5-7 ਮਿੰਟ ਦਾ ਰਸਤਾ ਹੈ। ਇੱਥੇ ਗੱਡੀ ਹੁਣ ਕੱਢੂਗੇ ਤੁਸੀਂ, ਬੈਕ ਲਾਉਂਗੇ, ਫਿਰ ਟਾਈਮ ਲੱਗ ਜਾਣਾ ਜੀ ਉਰੇ।
ਦੇਖ ਲੈ, ਮੈਨੂੰ ਫਿਰ ਕਹੀਂ ਨਾ ਵੀ ਗੱਡੀ ਘਰ ਤੀ ਵੀ ਮੋਟਰਸਾਈਕਲ ਪਰ ਲੈ ਗਿਆ।
ਨਹੀਂ ਨਹੀਂ, ਵੀ ਨੇੜੇ ਹੀ ਜਾਣਾ ਹੁੰਦਾ।
ਹਾਂ, ਠੀਕ ਨੀ?
ਵੀ ਮੋਟਰਸਾਈਕਲ ਪਰ ਚਲੋ।
ਚੱਲ ਬਾਈ ਚੱਲਦੇ ਆ। ਆਪਣਾ ਹੁਣ ਸਮਾਨ ਝੋਲਾ ਲੈ ਲਿਆ ਹਨਾ?
ਹਾਂਜੀ, ਚਲੋ।
ਝੋਲਾ ਤਾਂ ਮੈਨੂੰ ਲੱਗਦੀ ਤਾਂ ਘਰ ਤੇ ਹੀ ਭਰ ਲਿਆ।
ਚਲੋ ਆ ਤਾਂ ਲਿਫਾਫੇ ਦੇ ਦਿੰਦੇ ਉੱਥੇ ਉਹ ਦੁਕਾਨ ਵਾਲੇ।
ਦੇਖ ਲੈ। ਠੀਕ ਹੈ, ਚਲੋ ਬਾਈ ਚੱਲਦੇ ਆ। ਧੁੱਪ ਆ ਹੁਣ ਬਹੁਤ, ਅਸੀਂ 10 ਮਿੰਟਾਂ 'ਚ ਜਾ ਕੇ ਭੈਣ ਕੋਲ ਹੀ ਮਿਲਦੇ ਤੁਹਾਨੂੰ। ਆਹ ਲਓ ਮੌਸਮ।
ਪਹਿਲਾਂ ਲਾਗੇ ਲਾਗੇ ਵਾਲੀਆਂ ਰਿਸ਼ਤੇਦਾਰੀਆਂ ਨਿਬੇੜ ਲਈਆਂ ਜੀ।
ਹੈਂ?
ਲਾਗੇ ਲਾਗੇ ਵਾਲੀਆਂ ਰਿਸ਼ਤੇਦਾਰੀਆਂ ਨਿਬੇੜ ਲਈਏ ਪਹਿਲਾਂ ਵੀ।
ਆਹੋ, ਫਿਰ ਉਹ ਦੂਈ ਭੈਣ ਦਾ ਉੱਧਰ ਦਾ ਚੱਲ ਪੈਣਾ ਕੰਮ।
ਭੂਆ ਨੇੜੇ ਤੀ, ਦੂਆ ਭੈਣ ਥੋੜਾ ਜਿਹਾ ਗੇੜ ਪੈ ਜਾਂਦਾ ਹੁਣ, ਫਿਰ ਕਿਤੇ ਸਾਜਰੇ ਜੇ ਜਾਊਗਾ ਕੰਮ ਕੁਮ ਨਿਬੇੜ ਕੇ।
ਹਾਂ, ਐਤਵਾਰ ਨੂੰ ਦੇਖਦੇ ਜਾਂ ਹੋਰ ਦਿਨ ਸਾਜਰੇ ਤੇ ਚੰਡੀਗੜ੍ਹ ਵਾਲੀ ਭੈਣ ਨੂੰ ਬਾਈ, ਠੀਕ ਨੀ?
ਹਾਂਜੀ। ਉਧਰ ਨੂੰ ਟ੍ਰੈਫਿਕ ਹੋ ਜਾਂਦੀ ਥੋੜੀ ਜਿਹੀ, ਟਾਈਮ ਲੱਗਦਾ ਜੀ ਜ਼ਿਆਦਾ।
ਤੇ ਭਾਈ ਸਾਡਾ ਸਰਪੰਚ ਸਾਹਿਬ ਖੜਾ ਇੱਧਰ। ਇਹਨੇ ਬਾਈ ਹੁਣ ਜਗ੍ਹਾ ਤਬਦੀਲ ਹੋਣੀ ਹੈ, ਇਹਨੇ ਇੱਧਰ ਆਉਣਾ ਇਹਨੇ ਗੱਡੀ ਨੇ ਉੱਧਰ ਜਾਣਾ ਕਿਉਂਕਿ ਪੰਮੂ ਸਾਡਾ ਇੰਨਾ ਸ਼ਰਾਰਤੀ ਹੈ, ਉਹ ਉੱਥੇ ਤਾਂ ਸਾਈਕਲ ਹੀ ਸਿੱਧੀ ਗੱਡੀ 'ਚ ਮਾਰਦਾ ਲਿਆ ਕੇ।
ਸਾਈਕਲ ਹੀ ਮਾਰਦਾ ਜੀ ਵਿੱਚ।
ਠੀਕ ਹੈ,
ਇੱਧਰ ਤੇ ਵੀ ਭਜਾ ਕੇ ਹੀ ਲੰਘਦਾ ਏ।
ਹਾਂ ਚਲੋ ਠੀਕ ਨੀ।
ਫਿਰ ਐਂ ਝਰੀਟ ਝੂਟ ਪਾ ਦੂਗਾ।
ਇਹ ਤਾਂ ਹਾਲੇ ਮਸ਼ੀਨ ਲਾਗ ਪਰ ਖੜੀ ਨਹੀਂ, ਉਹਨੇ ਉਹਦੇ 'ਚ ਮਾਰਨਾ।
ਹਾਂਜੀ ਹਾਂਜੀ, ਉਹ ਤਾਂ ਗੇਟ ਤਾਂ ਦੇਖਦਾ ਹੀ ਨਹੀਂ ਹੈਗਾ ਜੀ।
ਲੋ ਬਾਈ ਦੇਖ ਲਓ, 2 ਸਾਲ ਹੋ ਗਏ ਮਸ਼ੀਨ ਨੂੰ, ਮੈਂ ਕਹਿੰਦਾ ਹਰਜੀਤ ਧੁੱਪ ਨਹੀਂ ਲੱਗੀ ਹੈ ਨਾ,
ਉਤਰ ਕੇ ਤਾਂ ਕਦੇ ਖੋਲਦਾ ਨਹੀਂ, ਦਰਵਾਜ਼ੇ 'ਚ ਮਾਰਦਾ ਸਾਈਕਲ ਹੀ ਆ ਕੇ।
ਹਨਾ?
ਹਾਂਜੀ, ਮਸ਼ੀਨ ਤਾਂ ਇੱਥੇ ਹੀ ਹੈ ਜੀ।
ਜਿੱਦਣ ਦੀ ਆਈ ਆ ਇੱਥੇ ਹੀ ਪਈ ਆ, ਨਾ ਇੱਧਰ ਹੋਈ ਨਾ ਉੱਧਰ ਹੋਈ, ਪੱਕੀ ਬਾਈ ਇੱਕ ਜਗ੍ਹਾ ਪਈ ਆ ਟਿਕੀ।
ਹਾਂਜੀ ਹਾਂਜੀ।
ਚਲੋ ਚੱਲਦੇ ਆ ਬਾਈ।
ਫਿਰ ਕੱਪੜੇ ਰੋਜ਼ ਦੀ ਰੋਜ਼ ਧੋ ਹੋਈ ਜਾਂਦੇ ਨੇ ਗਰਮੀ ਕਰਕੇ।
ਚੱਲ ਖੋਲ ਸਰਦਾਰਨੀ ਕੁੰਡਾ ਫਿਰ, ਮਾਰੀ ਆ ਆਪਣੀ ਗੱਡੀ ਨੂੰ ਸਲਫ। ਲੋ ਬਾਈ, ਲੋ ਬਾਈ ਸਮਾਨ ਲੈ ਲਿਆ, thank you by.
Okay sir.
ਬਾਈ ਸਾਡੇ ਬਾਈ ਦੀ ਦੁਕਾਨ ਹੈ।
ਨਾ ਤੁਹਾਡੀ ਸਰ ਤੋਂ ਬਾਈ ਦੀ ਗਾੜੀ ਹੈ, ਬਾਈ ਦਾ ਸਾਡਾ ਨੌਕਰ।
ਹੈਂ ਲੈ ਲੈ ਐ ਨੌਕਰ ਹੱਥੇ ਮਾਲਕ ਲੋ ਬਾਈ, ਲਾਲੇ ਨਾਲ ਹੱਸੀ ਮਜ਼ਾਕ ਸਾਡਾ ਚੱਲੀ ਜਾਂਦਾ। ਠੀਕ ਨੀ। ਲੋ ਬੰਦੇ ਬਾਈ ਆਪਣੇ ਬਾਹਰ ਬੈਠੇ ਆ, ਬਿਸਕੁਟ ਲੈ ਲੈ। ਹੈ ਇਹ
और जी और सुनाइए।
ਠੀਕ ਆ, ਠੀਕ ਆ, ਐਨ ਵਧੀਆ।
हाँ
ਹਾਂ ਬਈ, ਹੈਂ ਆਹ ਏ ਦਿਲ ਲੁੱਟ ਲਿਆ ਮੁੰਡੇ ਨੇ ਪੁੱਛ ਕੇ।
खाने पीने, खाने पीने
ਫੜਾ ਦੇ ਡੱਬਾ ਮੈਨੂੰ। ਉਹ ਗੱਡੀ ਖੜੀ ਬਾਈ ਸਾਡੀ।
ਗੱਡੀ ਕੇ ਬਾਅਦ, ਗੱਡੀ ਕੇ ਬਾਅਦ, ਚਲੋ ਗੱਡੀ ਕੇ ਬਾਅਦ।
ਹੈਂ ਹਾਂ ਲੈ ਫੜ, ਠੀਕ ਨੀ। ਚਲੋ ਬਾਈ, ਵਾਹਿਗੁਰੂ ਸੱਚੇ ਪਾਤਸ਼ਾਹ। ਰੋਡ ਦੇਖ ਕੇ ਪਾਰ ਕਰੋ ਬਾਈ। ਲੋ ਜੀ, ਲੋ ਬਾਈ ਪਹੁੰਚ ਗਏ ਭੈਣ ਦੇ ਕੋਲ, ਭੈਣ ਦੇ ਘਰ। ਤੇ ਇੱਧਰ ਦੇ ਸਰਦਾਰਨੀ ਜਿੱਥੇ ਫਲ ਹੈ ਨਾ ਉੱਥੇ ਕਹਿੰਦੇ ਆਹ ਦੇਖ ਕਿੱਕਣਾ ਅਮਰੂਦ ਗਿਰੇ ਵੇ ਬਾਈ, ਅਮਰੂਦ ਪੱਕਿਆ ਬਹੁਤ ਪਿਆ ਦੇਖੋ ਉਹਦਾ ਹੈ।
ਹਾਂਜੀ ਹਾਂਜੀ ਹਾਂਜੀ।
ਬਾਗਬਾੜੀ ਆਪਣੀ ਜਸ਼ਨ ਵਾਂਗੂ ਇਹ ਵੀ ਪੂਰੀ ਉਹ ਕਰਦੇ ਆ। ਲੈ ਗੇਟ ਦੇ ਮੂਹਰੇ ਬਾਈ ਬਤਾਊਆਂ ਦੇ ਬੂਟੇ, ਚੀਕੂ ਦਾ ਬੂਟਾ, ਅੰਜੀਰ ਦਾ।
ਹਾਂ ਦੇਖ ਲਓ।
ਚੱਲ ਚੱਲ ਫਿਰ ਅੰਦਰ ਨੂੰ ਧੁੱਪ,
ਫਿਰ ਅੰਦਰ ਤਾਂ ਫਿਰ ਮੱਝਾਂ ਮੁੱਝਾਂ ਕਰਕੇ ਔਖਾ ਹੈ ਜੀ, ਵੀ ਜੇ ਖੁੱਲ ਖਲ ਕੇ ਤੋੜ ਤੋੜ ਦਿੰਦੇ ਆ ਤਾਂ ਪਾ ਕੇ ਲਾ।
ਚੱਲ ਖੜ। ਹਾਂ ਚੱਲ ਚੱਲ ਫਿਰ ਚੱਲ। ਲੋ ਬਾਈ ਚਿੜੀ ਜੀ ਵੀ ਬੋਲਦੀ ਆ ਉੱਪਰ। ਉਹ ਦੇਖੋ ਬਾਈ ਕਿਆ ਚੀਜ਼ ਰੱਖੀ ਜਾਂਦੀ ਆ, ਉਹ ਦੇਖੋ। ਲੋ ਭਾਈ ਚੱਲਦੇ ਆ ਅੰਦਰ ਨੂੰ, ਚੱਲ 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 ਬਈ।
ਭੈਣ ਤਾਂ ਦੇਖਦੀ ਉਹ। ਜੀ, ਸਤਿ ਸ਼੍ਰੀ ਅਕਾਲ।
ਹਾਂ ਠੀਕ ਹੋ?
ਹਾਂਜੀ ਹਾਂ, ਵਧੀਆ, ਤੁਸੀਂ ਦੱਸੋ ਠੀਕ ਹੈ?
ਲੋ ਬਾਈ
ਹੋਰ ਨਿਆਣੇ?
ਨਿਆਣੇ ਸਕੂਲ ਗਏ ਵੇ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ?
ਭਾਣਜਾ।
ਹਾਂ ਲੈ
ਉਹ ਵੀ ਸਕੂਲ ਗਿਆ ਹੋਇਆ। ਹਾਂ ਉਹਦੇ ਖੇਡਾਂ ਚੱਲਦੀਆਂ ਏ, ਪ੍ਰੈਕਟਿਸ
ਠੀਕ ਹੈ ਜੀ।
ਹਾਂ ਲੈ ਨਾ ਉਹ ਰੱਖੇ ਵੇ ਆ ਬੰਦੇ ਉਹ ਉੱਪਰ, ਉਹ ਵੀ ਕਿਸੇ ਦੇ ਲੜ ਜਵੇ।
ਕਰਦਾ ਉੱਥੇ। ਹਮ। ਇਹ ਤਾਂ ਇੱਕਣਾ ਹੀ ਆ, ਇੱਕ ਨਹੀਂ ਹੈਗੀਆਂ, ਬਹੁਤ ਜ਼ਿਆਦਾ ਨੇ।
ਲੈ ਲੈ ਚਲੋ ਬਾਈ ਸਾਰੇ ਲੈ ਫੜ ਸਮਾਨ।
ਆਲਣੇ ਵੀ ਆ ਉੱਥੇ ਚਿੜੀਆਂ ਦੇ। ਹਾਂ।
ਲੈ ਨਾ ਹੱਥ ਦੁਖਣ ਲੱਗ ਗਏ ਹੁਣ ਤੇ।
ਹਾਂਜੀ, ਹੱਥ ਪੱਕ ਜਾਂਦਾ।
ਅੱਛਾ ਠੀਕ ਹੈ। ਲੋ ਬਾਈ ਮਾਸੀ ਜੀ ਵੀ ਆ ਗਏ।
ਭਈਏ ਬੋਲਦੀ।
ਅੱਛਾ ਲੈ
ਸਤਿ ਸ਼੍ਰੀ ਅਕਾਲ ਮਾਸੀ ਜੀ।
ਮਾਸੀ ਸਤਿ ਸ਼੍ਰੀ ਅਕਾਲ।
ਹਾਂਜੀ, ਠੀਕ ਹੈ ਜੀ, ਤੁਸੀਂ ਦੱਸੋ ਸਿਹਤਾਂ ਕਿੱਦਾਂ?
ਹੋਰ ਠੀਕ ਠਾਕ? ਹਾਂ, ਵਧੀਆ।
ਮੈਂ ਤਾਂ ਅਮਰੂਦ ਦਿਖਾ ਕੇ ਹਟਿਆ ਹਰਜੀਤ ਨੂੰ, ਮੈਂ ਦੇਖ ਲੈ ਕਿੱਕਣਾ ਪੱਕੇ ਪਏ ਆ।
ਬਹੁਤ ਪੱਕੇ ਹੋਏ ਨੇ, ਬਹੁਤ ਗਿਰਦੇ ਨੇ।
ਇਹ ਪੱਕ ਦੇਖ ਲੈ ਫਲ।
ਰੋਜ਼ ਦਾ ਤਸਲਾ ਤਸਲਾ ਸੱਟਦੇ।
ਇੱਕ ਮੈਂ ਇਹ ਦੇਖ ਲੈ ਵੀ ਸਾਰਾ ਸਾਲ ਇਹ ਬੂਟਾ ਅਮਰੂਦ ਦਿੰਦਾ ਹਨਾ।
ਹਾਂ, ਇੱਕ ਤਸਲਾ ਰੋਜ਼ ਸੱਟਦੇ ਆ।
ਔਰ ਡੰਗਰ ਖਾ ਲੈਂਦੇ ਇਹ ਤਾਂ ਆਪਣੇ।
ਡੰਗਰ ਖਾ ਲੈਂਦੇ।
ਚਲੋ ਬਾਈ, ਸਾਫ ਸੁਥਰਾ ਫਲ ਆ ਵੀ ਆਪ ਵੀ ਰੱਜੇ ਪਏ ਆ ਨਾਲੇ ਡੰਗਰ।
ਹਾਂ।
ਚਲੋ ਬਾਈ।
ਹੋਰ ਤੇ ਨਿਆਣੇ ਠੀਕ?
ਹਾਂਜੀ, ਠੀਕ ਠਾਕ ਆ ਜੀ, ਸਕੂਲ ਗਏ ਹੋਏ ਨਿਆਣੇ।
ਹਾਂ,
ਪਾਪਾ, ਅਮਨਾ?
ਸਭ ਠੀਕ ਆ ਜੀ।
ਸਾਰੀ ਚੜ੍ਹਦੀ ਕਲਾ ਚ ਆ।
ਵਧੀਆ ਵਧੀਆ, ਚੜ੍ਹਦੀ ਕਲਾ।
ਆ
ਗਰਮੀ ਬਹੁਤ ਹੋਈ ਗਰਮੀ।
ਆ ਲੋ ਭਾਈ, ਧੁੱਪ ਬਹੁਤ ਹੈ, ਗਰਮੀ ਬਹੁਤ।
ਲੋ ਬਾਈ, ਬੈਠਦੇ ਅੰਦਰ ਆਪਣੀ ਜਗ੍ਹਾ ਪਰ। ਆ ਮਸ਼ੀਨ ਮੂਹਰੇ ਡਾਈ ਵੀ ਹੁੰਦੀ ਹੈ ਨਾ।
ਉਧਰ ਹੀ ਚੱਲੋ, ਇੱਧਰ ਹੀ ਚੱਲੋ।
ਹੈਂ, ਉਹ ਮਾਸਟਰ ਜੀ ਸਤਿ ਸ਼੍ਰੀ ਅਕਾਲ। ਆਹਾ ਹਾ, ਨਜ਼ਾਰਾ ਆਇਆ ਪਿਆ ਬਾਈ। ਚਲੋ ਬਾਈ ਬੈਠਦੇ ਆ। ਲੋ ਬਾਈ ਬੈਠੇ ਆ ਸਾਰੇ, ਹੋ ਗਿਆ ਪਰਿਵਾਰ ਇਕੱਠਾ। ਤੇ ਉਧਰ ਭੈਣ ਆਪਣੇ ਕੰਮੀ ਲਾਤੀ ਆ ਕੇ, ਅਸੀਂ 10 ਕੁ ਮਿੰਟ ਇਹਦੇ ਖਰਾਬ ਕਰਤੇ, ਪਰ ਹੁਣ ਕੋਲ ਬਿਠਾ ਲਈ। ਠੀਕ ਨੀ? ਹਾਂਜੀ ਮਾਸੀ ਜੀ, ਠੀਕ ਆ?
ਹਾਂ ਬੇਟਾ, ਹਾਂ ਠੀਕ ਹੈ ਬੇਟਾ।
ਆਹ ਦੇਖ ਉਧਰ ਬਾਈ।
ਆਹ ਤਾਂ ਤੂੰ ਬਹੁਤ ਖੇਚਲ ਕਰਦਾ।
ਹਾਂ,
ਹਾਂ, ਐਨੀ ਖੇਚਲ ਨਹੀਂ ਕਰੀਦੀ।
ਕੋਈ ਨਾ ਜੀ, ਖੇਚਲ ਦੀ ਕੋਈ ਗੱਲ ਨਹੀਂ।
ਹਾਲ ਤਾਂ ਤੇਰੀ ਬਹੂ ਨੂੰ ਆਪ ਨਹੀਂ ਬਣਾਉਣੇ ਆਉਂਦੇ, ਨਹੀਂ ਉਹਨੇ ਡੇਲੀ ਉਹ ਬਣਾ ਲਏ ਕਰਨੇ।
ਹਾਂ, ਕੋਈ ਨਾ, ਇਹਨੂੰ ਆਪਾਂ ਸਿਖਾ ਲਾਂਗੇ।
ਹਾਂ
ਹੁਣ ਤਾਂ YouTube ਤੋਂ ਦੇ ਕੇ ਕੁਛ ਮਰਜ਼ੀ ਬਣਾ ਲੈ, ਹਨਾ।
ਹਾਂ, ਨਾ ਐ ਤਾਂ ਇਹਦਾ ਸਬਜ਼ੀ ਦਾ ਸਵਾਦ ਅਲੱਗ ਹੈ।
ਹੁਣ ਤਾਂ ਬਹੁਤ ਸਵਾਦ ਬਣਾਉਂਦੀ ਹੈ, ਕੰਮ ਸਾਰਾ ਕਰ ਲੈਂਦੀ ਹੈ।
ਹਾਂ ਹਾਂ, ਇਹ ਹੈ।
ਸਿਆਣੀ ਹੈ, ਘਰ ਸਾਂਭੀ ਬੈਠੀ ਹੈ ਭਾਈ ਤੇਰੀ ਮੰਮੀ ਤੇ ਬਾਅਦ।
ਉਹ ਇਹ ਤਾਂ ਹੈ ਭਾਈ, ਜ਼ਿੰਮੇਵਾਰੀ ਸਾਂਭ ਲਈ।
ਸਾਰੀ ਜ਼ਿੰਮੇਵਾਰੀ ਸਾਂਭੀ ਹੋਈ ਹੈ।
ਠੀਕ ਨੀ।
ਨਿਆਣੇ ਸਾਂਭਦੀ ਹੈ ਨਾਲ, ਦੇਖ ਤੇਰੇ ਨਾਲ ਵੀ ਹੈਲਪ ਕਰਾਉਂਦੀ ਹੈ।
ਹਾਂ ਹਾਂ, ਮੇਰੇ ਨਾਲ ਤਾਂ ਟਰੈਕਟਰ ਚਲਾਉਂਦੀ ਆ ਇਹ।
ਤੇਰੇ ਨਾਲ ਟਰੈਕਟਰ ਨਹੀਂ ਚਲਾਉਂਦੀ, ਤੇਰੇ ਨਾਲ ਵੀਡੀਓ ਬਣਵਾਉਂਦੀ ਆ।
ਹਾਂ, ਇਹ ਹੈ,
ਹਾਂ।
ਹਾਂ ਮੰਮੀ।
ਇਹ ਹੈਲਪ ਕਰਾ ਦਿੰਦੀ ਆ। ਲੈ ਤੇਰੀ ਬਹੂ ਆ, ਤੇਰੀ ਬਹੂ ਦੇਖ ਤਾਂ ਲੈ, ਉਹ ਵੀ ਤਾਂ ਸਾਊ ਹੈ।
ਹਾਂ, ਅੱਧ ਦੀ ਮਾਲਕ ਹੈ ਇਹ। ਨਾ, ਮੇਰੀ ਬਹੂ ਤਾਂ ਬਹੁਤ ਸਾਊ ਹੈ।
ਹੈਂ
ਹਾਂ, ਮੇਰੀ ਤਾਂ ਸਭ ਤੋਂ ਸਾਊ ਹੈ।
ਹਨਾ?
ਹਾਂ, ਇਹ ਤਾਂ ਥੋੜਾ ਜਿਹਾ ਰਮਨ ਕਰਕੇ ਅਸੀਂ ਉਹ ਹੋ ਗਏ, ਇਹ ਤਾਂ ਨਹੀਂ ਤਾਂ ਇਹ।
ਕੋਈ ਨਹੀਂ, ਪਰਮਾਤਮਾ ਨੇ ਸਭ ਕੁਝ ਠੀਕ ਕਰ ਦੇਣਾ।
ਹਾਂ।
ਲੋ ਬਾਈ, ਬਹੁਤ ਬੰਦੇ ਕਮੈਂਟ ਕਰਦੇ ਆ ਵੀ ਤੁਸੀਂ ਭਾਜੀ ਨੂੰ ਨਹੀਂ ਦਿਖਾਉਂਦੇ, ਉਹ ਵੀ ਦੱਸ ਦਿੰਦੇ ਉਹਨਾਂ ਦਾ ਐਕਸੀਡੈਂਟ ਹੋਇਆ ਵਾ, ਜਦੋਂ ਠੀਕ ਹੋ ਗਏ ਉਹਨਾਂ ਨਾਲ ਵੀ ਜ਼ਰੂਰ ਮਿਲਾਵਾਂਗੇ ਅਸੀਂ।
ਹਾਂ।
ਤੇ ਬੈਠੇ ਆ ਸਾਰੇ ਹੀ, ਆਪਣੇ ਆਪਣੀ ਕੰਮੀ ਲੱਗੇ ਵੇ ਆ। ਮਾਸੜ ਜੀ ਨੂੰ ਹੋਰ ਪੁੱਛ ਲੈ ਉੱਧਰ। ਮਿੱਠਾ ਮਾਸੜ ਜੀ, ਮਿੱਠਾ?
ਸਰਬਜੀਤ ਨੂੰ ਹੋਰ ਦੇ ਮਿੱਠੇ ਤੋਂ ਦੂਰੇ ਰੱਖੋ।
ਅੱਛਾ, ਮਿੱਠੇ ਤੋਂ ਦੂਰ ਆ।
ਮਾਸੜ ਨੇ ਤਾਂ ਪਹਿਲਾਂ ਹੀ ਮੂੰਹ ਭਰ ਲਿਆ।
ਇਹ ਹਟ ਜਾ ਤੇ ਮਾਸੜ ਨੂੰ ਸਾਡੇ ਨੂੰ ਮਜ਼ਾਕ ਨਾ ਬਾਈ, ਇਹ ਪੇਂਡੂ ਲਾਈਫ ਹੈ। ਹੈਂ
ਸਿਆਣਿਆਂ ਨੂੰ ਮਿੱਠਾ ਜ਼ਿਆਦਾ ਪਸੰਦ ਹੁੰਦਾ।
ਹਾਂ, ਨਾਲੇ ਭਾਈ ਤੁਹਾਡੀ ਮੀਆਂ ਬੀਬੀ ਦੀ ਗੱਲ ਹੈਂ।
ਹਾਸੀ ਮਜ਼ਾਕ ਨਾਲ ਜ਼ਿੰਦਗੀ ਚੱਲਣੀ ਚਾਹੀਦੀ ਹੈ।
ਹੋਰ ਕੀ।
ਹਾਂ, ਸਹੀ ਗੱਲ ਆ।
ਕਹਿੰਦਾ ਮੈਂ ਅੰਸ਼ੂ ਦੇ ਫੇਵਰੇਟ ਹੈ ਬੇਸਣ ਦੇ ਲੱਡੂ।
ਹਾਂ।
ਤਾਂ ਹੀ ਹਰਜੀਤ ਨੇ ਲੱਤੇ ਵੀ ਸਪੈਸ਼ਲੀ ਹੈ।
ਪਹਿਲਾਂ ਦੂਏ ਪਵਾ ਲਏ ਤੇਰੀਆਂ, ਹੁਣ ਯਾਦ ਆ ਗਿਆ, ਪਹਿਲਾਂ ਦੂਏ ਪਵਾ ਲਏ ਤੇਰੀਆਂ।
ਹੂੰ। ਹਾਂ, ਉਹ ਬੇਸਣ ਦੇ ਖਾਂਦਾ, ਦੂਏ ਨਹੀਂ ਖਾਂਦਾ।
ਉਹ ਖਾਂਦਾ ਹੀ ਬੇਸਣ ਦੇ ਆ।
ਹੂੰ।
ਇਹ ਕਹਿੰਦੀ ਬੇਸਣ ਦੇ ਲੱਡੂ ਲੈ ਕੇ ਜਾਣੇ ਆ। ਗੱਲ ਨਿਆਣਿਆਂ ਦੀ ਪਸੰਦ ਆ ਜੋ, ਠੀਕ ਨੀ।
ਉਹ ਚੀਜ਼ ਪਸੰਦ ਹੈ। ਹਾਂ।
ਲੋ ਭਾਈ, ਬੈਠੇ ਆ ਸਾਰੇ, ਗੱਲਾਂ ਚ ਪਾ ਲਏ ਮੈਂ। ਬਾਈ ਪੀ ਲਓ ਆਪਣੀ ਆਪਣੀ ਚਾਹ, ਕਿਤੇ ਘਿਓ ਨਾ, ਠੀਕ ਨੀ।
ਲੈ ਭਾਈ, ਸਬਜ਼ੀ ਨੂੰ ਚਾਹ ਦੇ।
ਇਹਦਾ ਬਹੂਆਂ ਰਾਣੀਆਂ ਦੀ ਲੱਗੀ ਤੀ ਸਿਫਤ ਕਰਨ, ਮਾਸੀ ਜਾਂ ਮੇਰੀ ਚਾਹ ਦੇ ਦਿਓ ਮੈਨੂੰ।
ਲਓ।
ਭਾਈ ਇਹਨਾਂ ਨਾਲੇ ਘਰ ਵਸਦੇ ਨੇ। ਅਸਲੀ ਤਾਂ ਧੀਆਂ ਬਹੂਆਂ ਨੇ, ਧੀਆਂ ਤਾਂ ਸਹੁਰੇ ਚਲ ਜਾਂਦੀਆਂ ਨੇ।
ਹਾਂ, ਇਹ ਤਾਂ ਹੈ। ਇਹ ਤਾਂ ਹੈ।
ਹਨਾ?
ਉਹ ਦੇਖ ਲਓ, ਧੀ ਆਈ ਹੋ ਆ ਤੁਹਾਡੀ।
ਇਹਨਾਂ ਨੇ ਹੀ ਸਾਂਭਣਾ, ਇਹਨਾਂ ਨੇ ਹੀ ਸਾਂਭਣਾ ਸਾਨੂੰ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ, ਇਹਨਾਂ ਬਿਨਾਂ ਅਸੀਂ ਕਾਸੇ ਜੋਗੇ ਨਹੀਂ। ਹਾਂ, ਅਸੀਂ ਧੀ ਬਣਾ ਕੇ ਰੱਖੀ ਹੋਈ ਹੈ।
ਜਾਣੀ ਬਹੂ ਤੁਹਾਡੀ ਸਾਊ ਹੈ।
ਪੁੱਤ ਵੀ ਸਾਡਾ ਇਹ ਹੈ, ਧੀ ਵੀ ਇਹ ਹੈ। ਪੁੱਤ ਸਾਡਾ ਲੈ ਕੇ ਆਇਆ ਵਿਆਹ ਕੇ, ਇਹ ਹੁਣ ਸਾਡਾ ਪੁੱਤ ਪਿਆ, ਚਾਹੇ ਸਾਨੂੰ ਅਸੀਂ ਦਰਜਾ ਇਹਨੂੰ ਪੁੱਤ ਦਾ ਹੀ ਦਿੱਤਾ ਹੋਇਆ।
ਹੂੰ ਹੂੰ ਹਾਂ, ਇਹ ਸਾਨੂੰ ਵੀ ਪਤਾ ਹੈ।
ਹਾਂ, ਬਿਨਾਂ ਮੰਗੇ ਇਹਨੂੰ ਪੁੱਛੋ, ਬਿਨਾਂ ਮੰਗੇ ਹਰ ਇੱਕ ਚੀਜ਼ ਇਹਨੂੰ।
ਸਹੀ ਗੱਲ ਨਹੀਂ। ਨਾ, ਇਹ ਚੀਜ਼ ਦੀ ਕੋਈ ਕਮੀ ਨਹੀਂ ਹੈਗੀ, ਕਦੇ ਇਹਨੂੰ ਤੁਸੀਂ ਮਹਿਸੂਸ ਨਹੀਂ ਹੋਣ ਦਿੱਤਾ।
ਹਾਂ, ਇਹਨੇ ਵੀ ਨਹੀਂ ਕਦੇ ਤੰਗ ਕਰਿਆ ਸਾਨੂੰ ਵੀ ਮੈਨੂੰ ਆਹ ਚਾਹੀਦਾ, ਆਹ ਚਾਹੀਦਾ।
ਅੱਛਾ।
ਇਹਨੂੰ ਜਦ ਬਿਨਾਂ ਮੰਗੇ ਹੀ ਮਿਲ ਜਾਂਦਾ।
ਇਹ ਵੀ ਹੈ। ਬੈਠੇ ਆ ਪਰਿਵਾਰ ਦੇ ਵਿੱਚ ਸਾਰੇ ਹੀ, ਤੇ ਹੁਣ ਪੀ ਲਈ ਆਪਣੀ ਆਪਣੀ ਚਾਹ।
ਮਸਾਂ ਪੌੜੀਆਂ ਚੜੀ ਮੈਂ
ਚਲੋ ਬਾਈ, ਬੈਠੇ ਆ ਸਾਰੇ, ਹਾਸੀ ਮਜ਼ਾਕ ਚੱਲੀ ਜਾਣਾ। ਉਧਰ ਤੁਸੀਂ ਹਾਂ ਪੈਸੇ ਲੱਗੇ ਤੇ ਚੋਰੀ ਹੋਣ ਤਾਂ ਗਿਰੇ ਲੈਣੇ।
ਉਦੋਂ ਮੇਰੇ ਤੋਂ ਗਿਰ ਗਏ।
ਚਲੋ ਬਾਈ, ਬੈਠੇ ਆ ਸਾਰੇ ਹੀ ਪਰਿਵਾਰ ਦੇ ਵਿੱਚ।
ਗੁਰਦੁਆਰੇ ਮੱਥਾ ਟੇਕਣ ਮੈਂ ਚਲੋ ਕਿਸੇ ਨੂੰ ਲੋੜ ਹੋਣੀ।
ਲੋ ਬਾਈ, ਬਾਈ ਜਾ ਰਹੇ ਆ ਹੁਣ।
ਹਾਂਜੀ।
ਓਕੇ ਫਿਰ, ਬਾਈ, ਟਾਟਾ।
ਠੀਕ ਹੈ, ਚੰਗਾ।
3 ਘੰਟੇ ਲਾਤੇ ਬਾਈ।
ਰਸਤਾ ਕਹਿੰਦੇ ਹੋਰ ਆ ਜੋ ਭਾਈ, ਧੁੱਪ ਬਹੁਤ ਹੈ, ਗਰਮੀ ਹੈ।
ਨਹੀਂ ਫਿਰ ਪੰਮੂਰਾ ਹੀ ਆ ਗਏ ਜੀ ਘਰ।
ਹੱਦ।
ਗਰਮੀ ਤਾਂ ਇੰਨੀ ਆ,
ਹਾਂ, ਚੱਲ ਕੋਈ ਨਾ,
ਹੈਂ?
ਧੁੱਪਾਂ ਦੇਖ।
ਉਹਨਾਂ ਨੇ ਤਾਂ ਏਸੀ 'ਚ ਬਹਿ ਜਾਣਾ ਹੈਗਾ ਬਾਬਾ ਘਰ।
ਨਹੀਂ, ਬਾਬਾ ਜੀ ਹੈ ਨਹੀਂ।
ਅੱਛਾ,
ਹਾਂ, ਪਾਪਾ ਜੀ ਹੈ।
ਫਿਰ ਵੀ ਸੋਹਣਾ ਟਾਈਮ ਲੱਗ ਗਿਆ।
ਅਮਨ ਆ ਗਿਆ ਹੋਣਾ।
ਹਾਂ, ਟਾਈਮ ਖਾਸਾ ਲੱਗ ਗਿਆ।
ਏਦਾਂ ਹੀ ਆ, ਕਦੇ ਰੋ ਕੇ ਰੱਖੇ ਤੁਸੀਂ ਕਿੰਨੀ ਦੇਰ।
ਹੈਂ, ਚੱਲ ਤਾਂ ਕੀ ਹੋ ਗਿਆ, ਹਾਲੇ ਤਾਂ ਮੈਂ ਰੋਟੀ ਨੂੰ ਕਹਿੰਦੀ,
ਹਾਂ,
ਕੋਈ ਨਾ ਜੀ ਰੋਟੀ।
ਨਹੀਂ ਕੋਈ ਨਹੀਂ,
ਕਹਿੰਦਾ ਰੋਟੀ ਉੱਠੀ ਨਹੀਂ ਹੈਗੀ।
ਕਿਹੜੇ ਦੂਰ ਤੇ ਆਏ ਆ, ਕਿਹੜੇ ਦੂਰ ਤੇ
5 ਮਿੰਟ ਦਾ ਘਰ ਹੈ। ਹੈਂ?
ਹਾਂ, ਨਾ ਚੱਲ ਕੋਈ ਨਹੀਂ।
ਆਏ ਆ ਰੋਟੀ ਨੂੰ।
ਉਹ ਝੋਲਾ ਰਜਵੰਤ।
ਦੇ ਤਾ ਚਲੋ।
ਅੱਛਾ, ਲਓ ਬਾਈ, ਫੜ ਬਾਈ ਸਰਦਾਰਨੀ ਆਪਣਾ ਮਿੱਠਾ ਪਾਤਾ ਇਹਦੇ ਵਿੱਚ।
ਲੈ ਭਾਈ ਆਪਣਾ।
ਹਾਂਜੀ।
ਠੀਕ ਨੀ? ਚਲੋ ਠੀਕ ਆ ਮਾਸੀ ਜੀ ਫਿਰ।
ਹਾਂ, ਠੀਕ ਆ ਮਾਤਾ, ਓਕੇ, ਧਿਆਨ ਨਾਲ ਜਾਇਓ।
ਓਕੇ ਫਿਰ, ਬਾਏ।